ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Sandeep Ganganagar. ਅੱਜ ਆਪਾਂ ਤੁਹਾਨੂੰ ਵਿਖਾਉਣੇ ਆ ਜੀ ਗੰਗਾਨਗਰ ਦਾ ਰੇਲਵੇ ਸਟੇਸ਼ਨ, ਜੋ ਕਿ ਪਹਿਲਾਂ ਪੁਰਾਣਾ ਸੀਗਾ ਰੇਲਵੇ ਸਟੇਸ਼ਨ ਤਾਂ ਉਹੀ ਹੈ, ਪਰ ਇਹ ਹੁਣ ਨਵਾਂ ਤਿਆਰ ਹੋ ਰਿਹਾ ਹੈ, ਮੋਡੀਫਾਈ ਹੋ ਰਿਹਾ ਹੈ। ਅੱਗੋਂ ਇਹਦਾ ਜਿਹੜੀ ਫਰੰਟ ਲੁੱਕ ਚੈੱਕ ਕਰੋ ਤੁਸੀਂ, ਬੜਾ ਸੋਹਣਾ ਬਣਾਤਾ। ਪਹਿਲਾਂ ਇੱਥੇ ਪੁਰਾਣੀ ਜਿਹੜੀ ਬਿਲਡਿੰਗ ਸੀ, ਸੀਨਰੀਆਂ ਸੀ, ਉਹ ਮਹਾਰਾਜਾ ਗੰਗਾ ਸਿੰਘ ਜੀ ਦੇ ਟਾਈਮ ਦੀਆਂ ਜਾਂ ਪੁਰਾਣੀਆਂ ਹੀ ਬਣੀਆਂ ਹੋਈਆਂ ਸੀ, ਜਾਂ ਜਿੱਦਾਂ ਅੰਗਰੇਜ਼ਾਂ ਦੇ ਟਾਈਮਾਂ ਦੇ ਸਟੇਸ਼ਨ ਸੀ ਉਸ ਤਰ੍ਹਾਂ ਸੀ। ਤਾਂ ਪਰ ਹੁਣ ਇਹ ਅੱਗੇ ਪੂਰਾ ਮੋਡੀਫਾਈ ਕਰਕੇ ਤੇ ਨਵਾਂ ਤਿਆਰ ਕੀਤਾ। ਵੇਖੋ ਕਿੰਨਾ ਸੋਹਣਾ ਲੱਗਦਾ ਤੇ ਕਾਫੀ ਆਲੀਸ਼ਾਨ, ਜਿਵੇਂ ਕਿਸੇ ਵੱਡੇ ਸ਼ਹਿਰ ਦਾ ਸਟੇਸ਼ਨ ਹੋਵੇ ਉਸ ਤਰ੍ਹਾਂ ਲੱਗਦਾ ਹੈਗਾ। ਸੋ ਅੱਗੇ ਆਹ ਪੋਰਚ ਕੱਢ ਕੇ ਪੂਰੀ ਰਾਜਸਥਾਨ ਵਾਲੀ ਲੁੱਕ ਦਿੱਤੀ ਗਈ ਹੈਗੀ ਹੈ ਵੈਸੇ ਤਾਂ। ਸੋ ਬਹੁਤ ਵਧੀਆ ਖੁੱਲ੍ਹਾ ਤਿਆਰ ਕਰਤਾ। ਅੰਦਰੋਂ ਵੀ ਤੁਹਾਨੂੰ ਦਿਖਾਉਣੇ ਆ, ਲੈ ਕੇ ਚੱਲਦੇ ਹੈਗੇ ਆ। ਆਹ ਵੇਖੋ ਕਿੰਨੇ ਸੋਹਣੇ ਤਿੰਨ ਗੇਟ ਦਿੱਤੇ ਹੈਗੇ ਆ ਜੀ, ਜਿਸ ਤਰ੍ਹਾਂ ਆਪਣੇ ਰਾਜਸਥਾਨ ਦਾ ਕਲਚਰ ਹੈਗਾ, ਜਿਸ ਤਰ੍ਹਾਂ ਆਪਣੇ ਮਹਿਲਾਂ ਦੇ ਹੈ। ਅੰਦਰੋਂ ਵੇਖੋ, ਉੱਤੇ ਛੱਤਾਂ ਚੈੱਕ ਕਰੋ ਜੀ, ਕਿੰਨਾ ਸੋਹਣਾ ਦਿੱਤਾ ਹੈਗਾ, ਸਾਰੀ ਸੀਨਰੀਆਂ ਵਗੈਰਾ ਪੂਰੀਆਂ ਬਣਾ ਕੇ, ਫੁੱਲ ਵਗੈਰਾ। ਤੇ ਆਹ ਹਾਲ ਅੱਗੇ ਡੂੰਘਾ ਸੀਗਾ, ਨੀਵਾਂ ਸੀਗਾ, ਹੁਣ ਪੂਰਾ ਖੁੱਲ੍ਹਾ ਹੈਗਾ। ਭਾਵੇਂ ਗੰਨੇ ਵਾਲੀਆਂ ਟਰਾਲੀਆਂ ਲਿਆ ਕੇ ਲਾ ਦਿਓ, ਹੁਣ ਤਾਂ ਇੰਨਾ ਖੁੱਲ੍ਹਾ। ਵੇਖੋ, ਇਹ ਡੂੰਘਾ ਹੁੰਦਾ ਸੀ ਅੱਗੇ, ਜਿਹੜਾ ਰੈਸਟ ਰੂਮ ਸੀਗਾ ਇਹ ਥੱਲੇ ਨੂੰ ਡੂੰਘਾ ਸੀਗਾ, ਜਿਹੜੇ ਪਲੇਟਫਾਰਮ ਤੋਂ ਤਾਂ ਥੱਲੇ ਪੌੜੀਆਂ ਜਾਂਦੀਆਂ ਸੀਗੀਆਂ। ਹੁਣ ਇਹ ਸਾਰਾ ਬਰਾਬਰ ਹੋ ਗਿਆ। ਇੱਥੇ ਵੀ ਸ਼ੈੱਡ ਲਾ ਕੇ ਸਾਰਾ ਪੂਰਾ ਛੱਤਿਆ ਪਿਆ ਹੈਗਾ, ਬੜਾ ਸੋਹਣਾ ਬਣਾਤਾ ਜੀ ਦੇਖੋ। ਸੋ ਜਿਹੜਾ ਚੰਗਾ ਕੰਮ ਹੈਗਾ ਜੀ ਉਹ ਹੋਣਾ ਚਾਹੀਦਾ। ਜਿਵੇਂ ਬੱਸ ਸਟੈਂਡ ਹੈਗਾ ਆਪਣੇ ਗੰਗਾਨਗਰ ਦਾ, ਕਿਸੇ ਕੰਮ ਦਾ ਨਹੀਂ ਗਾ। ਚਲੋ ਰੇਲਵੇ ਸਟੇਸ਼ਨ ਆ ਜਿਹੜਾ ਬਹੁਤ ਸੋਹਣਾ ਬਣ ਗਿਆ, ਤਾਂ ਬਾਹਰੋਂ ਕੋਈ ਯਾਤਰੀ ਆਉਂਦਾ, ਜਦੋਂ ਉਤਰਦਾ, ਇੱਥੋਂ ਕ੍ਰੋਸ ਕਰਦਾ, ਤਾਂ ਵੇਖ ਕੇ ਕਹਿੰਦਾ ਵੀ ਇੰਨੀ ਵਧੀਆ ਆਪਣੇ ਇੰਨਾ ਵਧੀਆ ਸ਼ਹਿਰ ਆ ਮਹਾਰਾਜਾ ਗੰਗਾ ਸਿੰਘ ਜੀ ਦਾ ਵਸਾਇਆ ਹੋਇਆ ਗੰਗਾਨਗਰ। ਸੋ ਇਹਦੀਆਂ ਜਿਹੜੀਆਂ ਮੇਨ ਚੀਜ਼ਾਂ, ਮੇਨ ਇਮਾਰਤਾਂ, ਉਹ ਤਾਂ ਸੋਹਣੀਆਂ ਹੋਣੀਆਂ ਚਾਹੀਦੀਆਂ। ਸੋ ਸਰਕਾਰ ਦਾ ਧੰਨਵਾਦ ਜੀ, ਇਹਨਾਂ ਚੀਜ਼ਾਂ ਵੱਲ ਉਹਨਾਂ ਨੇ ਧਿਆਨ ਦਿੱਤਾ।